ਧਮਾਕਾ ਹੋਇਆ, ਮੈਨੂੰ ਉਹ ਧਮਾਕਾ ਹੋਇਆ।
ਧਮਾਕਾ ਹੋਇਆ? ਉਹ ਕਿੱਦਾਂ ਦਾ ਸੀ ਜੀ ਧਮਾਕਾ ਉਹ?
ਜੋ ਜਹਾਜ਼ ਲੰਘਦਾ ਕਿਤੇ ਕਿਤੇ ਜ਼ੋਰਦਾਰ ਧਮਾਕਾ ਹੁੰਦਾ, ਬਾਰੀਆਂ ਹਿੱਲਦੀਆਂ, ਇਦਾਂ ਅੰਨਹਦ ਨਾਦ ਜਿਹੜਾ, ਉਹ ਮੈਨੂੰ ਪਤਾ ਨਹੀਂ ਇਹ ਅੰਨਹਦ ਨਾਦ ਹੈ।
ਹਾਂ ਹਾਂ, ਓਕੇ
ਉਹ ਗੁਰਮੁਖ ਕਹਿੰਦੇ ਕਿ ਤੁਹਾਡੇ ਤੇ ਕਿਰਪਾ ਹੀ ਮਹਾਰਾਜ ਨੇ, ਤੁਹਾਡੇ ਅੰਦਰ ਮਹਾਰਾਜ ਬੋਲੇ ਆ।
ਓਕੇ। ਤੇ ਉਹ ਪ੍ਰਕਾਸ਼ ਦਿਖ ਰਿਹਾ ਸੀ, ਉਹਦੇ ਨਾਲ ਗੱਲ ਹੋ ਰਹੀ ਸੀ ਜੀ?
ਹਾਂ ਪ੍ਰਕਾਸ਼, ਹਾਂ ਪ੍ਰਕਾਸ਼ ਤੋਂ ਆਵਾਜ਼ ਆ ਰਹੀ ਸੀ।
ਅੱਛਾ।
ਮਾਂ ਇੱਕ ਬੱਚੇ ਨੂੰ ਕਲਾਵੇ ਵਿੱਚ ਲੈਂਦੀ ਹੈ, ਐ ਵਾਹਿਗੁਰੂ ਪਰਮੇਸ਼ਰ ਪਿਤਾ ਜੀ ਪੁੱਤ ਆ ਗਿਆ।
ਹਾਂ, ਐ ਕਿਹਾ ਪੁੱਤ ਕਹਿ ਕੇ ਹੈ।
ਹਾਂ ਕੋ ਬੱਚੇ ਆ, ਦੇਖੋ ਸਾਰੀਆਂ ਭਾਸ਼ਾ ਕਿੱਥੋਂ ਪ੍ਰਗਟ ਹੋਈਆਂ। ਮੈਂ ਜੀਣਾ ਮਾਂ ਕਿੰਨੇ ਚਿਰਾਂ ਤੋਂ ਤੈਨੂੰ ਉਡੀਕ ਰਿਹਾ ਸੀ, ਬਰਾਗ ਨਾਲ ਮਨ ਭਰ ਗਿਆ।
ਫਿਰ ਕੀ ਕਿਹਾ ਉਹਨਾਂ ਨੇ? ਅੱਛਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਰਤ ਜਿਹੜੀ ਹੈ ਮਹਾਰਾਜ ਦੇ ਨਾਲ ਜੁੜ ਗਈ।
ਹਾਂ ਹਾਂ,
ਮਨ ਨੂੰ ਇੱਕ ਲਹਿਰ ਜਿਹੀ ਆਨੰਦ, ਵੱਖਰਾ ਜਿਹਾ ਆਨੰਦ ਸਟਾਰਟਿੰਗ 'ਚ।
ਸਟਾਰਟਿੰਗ 'ਚ। ਅੱਛਾ
ਰਾਤ ਨੂੰ ਨਾ ਪਏ ਆ ਲੰਮੇ ਤੇ ਜਿੱਦਾਂ ਮਹਾਰਾਜ।
ਅੱਛਾ।